ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਹੋ ਵੀ ਸਾਰੇ ਵੀਰ? ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰਿਆਂ ਦੇ ਘਰ ਪਰਿਵਾਰ ਠੀਕ ਹੋਣਗੇ। ਪਰਮਾਤਮਾ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ ਸਾਰਿਆਂ ਦੇ ਘਰ ਪਰਿਵਾਰ ਤੇ ਬਈ। ਜਾਨਵਰ ਪੰਛੀ ਸਾਰਿਆਂ ਦੇ ਸਹੀ ਹੋਣ, ਮਹਾਰਾਜ ਸੱਚੇ ਪਾਤਸ਼ਾਹ ਫਸਲਬਾੜੀ ਵੀ ਸਾਰਿਆਂ ਦੀ ਸਹੀ ਕਰੀਂ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਜਿੰਨੇ ਵੀ ਭਰਾ ਆਪਾਂ ਨੂੰ ਮੈਸੇਜ ਕਰਦੇ ਆ, ਹੈ ਨਾ, ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਦਾ, ਤੁਹਾਡਾ ਬਹੁਤ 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 ਧੰਨਵਾਦ ਆ ਬਾਈ ਤੁਹਾਡਾ। ਤੇ ਬਾਈ ਮਲੇਸ਼ੀਆ ਤੋਂ ਸਪੈਸ਼ਲ ਕਮੈਂਟ ਕਰਦਾ ਵੀਰੇ, ਬਹੁਤ ਧੰਨਵਾਦ ਤੁਹਾਡਾ। ਹੋਰ ਬਾਕੀ ਭਰਾ ਜਿਹੜੇ ਆਪਣੇ ਇੱਥੇ ਪੰਜਾਬ ਤੋਂ, ਬਾਹਰਲੀਆਂ ਸਟੇਟਾਂ ਤੋਂ, ਸਾਰਿਆਂ ਦਾ ਬਹੁਤ ਧੰਨਵਾਦ ਯਾਰ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਨਾ ਇੱਕ ਪਾਣੀ ਉਬਲੀ ਜਾਂਦਾ, ਇਹ ਮੈਂ ਭਰ ਕੇ ਰੱਖਿਆ ਸੀ। ਉਹ ਦੇਖੋ ਦੀਂਹਦਾ ਨਾ, ਇਹ ਇੰਨਾ ਕੁ ਸੀਗਾ, ਉਹ ਦੇਖੋ, ਤੇ ਇੰਨਾ ਕੁ ਰਹਿ ਗਿਆ ਇਹ। ਇਹ ਜਾਣੀ ਮੰਨ ਲਓ ਮੈਂ ਇਹ 20 ਲੀਟਰ ਪਾਣੀ ਦੇ ਵਿੱਚ ਮਿਲਾਉਣਾ, ਠੀਕ ਆ। ਇਹਦੇ ਵਿੱਚ ਪਾਇਆ ਕੀ ਕੀ ਆ? ਇੰਨੇ ਕੁ ਪਾਣੀ ਦੇ ਵਿੱਚ ਮੈਂ ਤਿੰਨ ਚਾਰ ਕਲੀਆਂ ਤਾਂ ਪਾਈਆਂ ਲਸਣ ਦੀਆਂ, ਠੀਕ ਆ, ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹੀ ਜਵੈਣ ਤੇ ਥੋੜ੍ਹੀ ਸੌਂਫ, ਪੰਜ ਸੱਤ ਕਾਲੀਆਂ ਮਿਰਚਾਂ, ਦੋ ਹਰੀਆਂ ਮਿਰਚਾਂ ਤੇ ਅੱਧਾ ਕੁ ਪਿਆਜ਼ ਚੀਰ ਕੇ ਪਾਇਆ ਬਾਈ, ਤੇ ਅੱਧਾ ਯਾਨੀ ਚਮਚੇ ਦਾ ਚੌਥਾ ਹਿੱਸਾ ਪਾਇਆ ਹਲਦੀ ਦਾ, ਠੀਕ ਆ। ਇਹ ਗਰਮ ਪਾਣੀ ਆਪਾਂ ਮੁਰਗਿਆਂ ਨੂੰ ਵੀ ਪਿਆ ਸਕਦੇ ਹਾਂ ਤੇ ਇਹ ਗਰਮ ਪਾਣੀ ਆਪਾਂ ਕਬੂਤਰਾਂ ਨੂੰ ਵੀ ਪਿਆ ਸਕਦੇ ਹਾਂ ਆਪਣੇ। ਤੇ ਇਹ ਪਿਆਉਣਾ ਹਫ਼ਤੇ 'ਚ ਦੋ ਦਿਨ ਹੀ ਆ, ਕਿਉਂਕਿ ਬਹੁਤ ਜ਼ਰੂਰੀ ਹੈ ਬਾਈ ਇਹ। ਤੁਹਾਡਾ ਕਬੂਤਰ ਇਕੱਠਾ ਹੋ ਕੇ ਨਹੀਂ ਬੈਠੂ। ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਬਾਬੇ ਆਪਣੇ ਉਸਤਾਦ ਨਿਹੰਗ ਘਰਾਂਗਣਾ ਜੀ ਦੀ, ਉਹਦੇ ਵਿੱਚ ਦੱਸਿਆ ਸੀ ਉਹਨੇ ਲਾਲ ਮਿਰਚ ਤੇ ਹਰੀ ਮਿਰਚ ਵੀ ਉਹ ਵਰਤਦੇ ਆ, ਪਰ ਮੈਂ ਇਹ ਲਾਲ ਮਿਰਚ ਹਰੀ ਮਿਰਚ ਬਹੁਤ ਟਾਈਮ ਦਾ ਵਰਤਦਾ ਬਾਈ। ਜਾਣੀ ਅੱਜ ਮੈਨੂੰ ਉਹ ਵੀਡੀਓ ਦੇਖ ਕੇ ਪ੍ਰੂਫ ਹੋ ਗਿਆ ਵੀ ਹਾਂ, ਮੈਂ ਇਹ ਸਹੀ ਵਰਤ ਰਿਹਾ, ਕਿਉਂਕਿ ਉਹ ਬਾਬਾ ਜੀ ਦੀ ਤੁਹਾਨੂੰ ਪਤਾ ਬਹੁਤ ਉਮਰ ਆ, ਉਹਨਾਂ ਨੇ ਸਾਰੀ ਉਮਰ ਕਬੂਤਰਬਾਜ਼ੀ ਨੂੰ ਦੇ ਤੀ, ਹੈ ਨਾ। ਤੇ ਉਹ ਅੱਜ ਗੱਲਾਂ ਕਰ ਰਹੇ ਸੀਗੇ ਤੇ ਮੈਨੂੰ ਜਾਣੀ ਫਿਰ ਆਪਣੇ ਆਪ 'ਤੇ ਐਂ ਹੋਇਆ ਵੀ ਹਾਂ ਯਾਰ, ਵੀ ਕਿਉਂਕਿ ਮੈਂ ਇਹਨੂੰ ਵਰਤਦੇ ਨੂੰ ਇਹ ਕਈ ਸਾਲ ਹੋ ਗਏ, ਕਾਫੀ ਟਾਈਮ ਹੋ ਗਿਆ। ਇਹ ਲਸਣ, ਅਦਰਕ, ਹਲਦੀ, ਕਾਲੀ ਮਿਰਚ, ਹਰੀ ਮਿਰਚ, ਇਹ ਚੀਜ਼ਾਂ, ਪਿਆਜ਼, ਇਹ ਬਈ ਬਹੁਤ ਜ਼ਰੂਰੀ ਆ, ਖਾਸ ਕਰ ਸਿਆਲਾਂ ਦੇ ਵਿੱਚ ਕਬੂਤਰਾਂ ਵਾਸਤੇ। ਜਿਹੜੀ ਇੱਕ ਮੈਂ ਤੁਹਾਨੂੰ ਸ਼ਾਇਦ ਗੋਲੀ ਵੀ ਦੱਸੀ ਹੋਈ ਆ ਪਹਿਲੋਂ, ਹਲਦੀ, ਕਾਲੀ ਮਿਰਚ ਤੇ ਲਸਣ ਵਾਲੀ, ਉਹ ਤਾਂ ਬਾਈ ਤੁਸੀਂ ਬਣਾ ਕੇ ਰੱਖ ਲਓ, ਜਿਹੜੇ ਮੌਸਮ 'ਚ ਮਰਜ਼ੀ ਦੇ ਸਕਦੇ ਹੋ, ਠੀਕ ਆ। ਤੇ ਪਾਣੀ ਵੀ ਮੈਂ ਪਹਿਲਾਂ ਦੱਸੇ ਸੀ ਇੱਕ ਦੋ ਤੁਹਾਨੂੰ, ਜਿਵੇਂ ਮਰਜ਼ੀ ਬਣਾ ਲਓ ਯਾਰ, ਜਿਵੇਂ ਜਿਵੇਂ ਤੁਹਾਡਾ ਦਿਲ ਕਰਦਾ ਬਣਾ ਲਓ। ਮੇਥੇ ਵਾਲਾ ਪਾਣੀ ਵੀ ਬਣ ਜਾਂਦਾ, ਇਕੱਲੇ ਲਸਣ, ਅਦਰਕ ਤੇ ਹਰੀ ਮਿਰਚ ਵਾਲਾ ਵੀ ਬਣ ਸਕਦਾ, ਹੈ ਨਾ। ਇਹ ਮਤਲਬ ਪਾਣੀ ਜਿਹੜਾ ਤੁਸੀਂ ਮਰਜ਼ੀ ਬਣਾ ਲਓ। ਐਨ ਮਤਲਬ ਹੁਣ ਮੈਂ ਉਬਲ ਗਿਆ ਇਹ, ਇਹਨੂੰ ਮੈਂ ਜੱਗ 'ਚ ਛਾਣ ਕੇ ਲੈ ਜਾਊਂਗਾ ਉੱਪਰ। ਤੇ ਇਹ ਮਤਲਬ ਪਤਾ ਕੀ ਹੁੰਦਾ, ਜਿਵੇਂ ਮੰਨ ਲਓ ਹੁਣ ਮੈਂ ਤਾਂ ਇਹ 20 ਲੀਟਰ ਦੇ ਵਿੱਚ ਪਾਉਣਾ, ਇਹ ਮੰਨ ਲਓ ਹੋਊਗਾ ਪੌਣਾ ਕੁ ਲੀਟਰ ਪਾਣੀ ਹੋਊਗਾ, ਲੀਟਰ ਮੰਨ ਲਓ, ਲੀਟਰ ਹੋਊਗਾ ਪਾਣੀ ਇਹ। ਤੇ ਇਹ 1 ਲੀਟਰ ਦੇ ਵਿੱਚ ਮੰਨ ਲਓ ਆਪਣੀ ਜਿਹੜੀ ਚਾਹ ਵਾਲੀ ਕੱਪੀ ਹੁੰਦੀ ਹੈ ਛੋਟੀ, ਸ਼ਾਇਦ ਮੈਂ ਦਿਖਾਉਣਾ ਤੁਹਾਨੂੰ, ਇੱਥੇ ਕੱਪੀ ਵੀ ਪਈ ਹੋਣੀ, ਮੈਂ ਰਸੋਈ 'ਚ ਹੀ ਖੜ੍ਹਾ।
ਆਹ ਦੇਖੋ, ਆਹ ਜਿਹੜੀ ਕੱਪੀ ਹੁੰਦੀ ਹੈ ਨਾ, 1 ਲੀਟਰ ਪਾਣੀ ਦੇ ਵਿੱਚ ਇਹ ਅੱਧੀ ਕੁ ਪਾ ਲਿਆ ਕਰੋ, ਆਹ ਦੇ ਇੰਨੀ, ਮਤਲਬ ਇੰਨੀ, ਅੱਧੀਓਂ ਥੋੜ੍ਹੀ ਜਿਹੀ ਵੱਧ ਹੋਵੇ ਇਹ। 1 ਲੀਟਰ ਪਾਣੀ 'ਚ ਇਹ ਪੈ ਜਾਂਦੀ, ਕਿਉਂਕਿ ਪਾਣੀ ਬਾਈ ਮਤਲਬ ਗਰਮ ਬਹੁਤ ਹੁੰਦਾ ਸਾਰੀਆਂ ਚੀਜ਼ਾਂ, ਇਹ ਤਰ ਗਰਮ ਵੀ ਮਤਲਬ ਕਰਨਾ ਪੈਂਦਾ। ਵਿੱਚ ਇਹਦੇ ਛੋਟੀ ਇਲਾਇਚੀ ਵੀ ਪਾ ਸਕਦੇ ਆਪਾਂ ਅਤੇ ਵਿੱਚ ਇਹਦੇ ਦਾਲਚੀਨੀ ਵੀ ਪਾ ਸਕਦੇ ਹਾਂ, ਪਾਉਣ ਨੂੰ ਜਿਹੜਾ ਕੋਈ ਮਰਜ਼ੀ ਪਾ ਲਓ ਬਾਈ। ਅਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਉਹ ਆਪਾਂ ਪੂਰੇ ਗਾਹਾਂ ਸਿਆਲਾਂ 'ਚ ਵਰਤਾਂਗੇ। ਆਹ ਦੇਖੋ, ਇਹਨੂੰ ਜੋਸ਼ਾਂਦਾ ਕਹਿੰਦੇ ਆ ਬਾਈ, ਜੋਸ਼ਾਂਦਾ। ਆਹ ਦੇਖ ਲਓ, ਫਲੂ, ਬੁਖਾਰ, ਖਾਂਸੀ, ਜ਼ੁਕਾਮ, ਸਿਰ ਦਰਦ ਅਤੇ ਬਲਗਮ ਨੂੰ ਜੜ੍ਹ ਤੋਂ ਖਤਮ ਕਰਦਾ। ਇਹਦੇ ਉੱਤੇ ਹੀ ਇਹਦੀ ਵਰਤਣ ਦੀ ਵਿਧੀ ਦੱਸੀ ਹੁੰਦੀ ਹੈ, ਕਿਵੇਂ ਇਹ ਵਰਤਣਾ, ਕੀ ਕਰਨਾ। ਇਹ ਆਪ ਵੀ ਪੀਓ, ਇੱਧਰਲੇ ਪਾਸੇ ਪੰਜਾਬੀ 'ਚ ਲਿਖਿਆ ਵਾ, ਠੀਕ ਆ। ਆਹ ਦੇਖੋ ਵਰਤਣ ਦਾ ਤਰੀਕਾ, ਇੱਕ ਵੱਡੇ ਗਲਾਸ ਪਾਣੀ ਵਿੱਚ ਅੱਧਾ ਜੋਸ਼ਾਂਦਾ ਅੱਧਾ ਘੰਟਾ ਭਿਉਂ ਦਿਓ, ਫਿਰ ਉਬਾਲੋ। ਇੱਕ ਕੱਪ ਪਾਣੀ ਰਹਿ ਜਾਵੇ ਤਾਂ ਮਲ ਕੇ ਛਾਣ ਲਓ। ਖੰਡ ਤੇ ਦੁੱਧ ਮਿਲਾ ਕੇ ਪੀ ਲਵੋ। ਜੇ ਤੁਹਾਨੂੰ ਬਲਗਮ ਆਉਂਦੀ ਤਾਂ ਦੁੱਧ ਨਹੀਂ ਮਿਲਾਉਣਾ ਚਾਹੀਦਾ। ਅਤੇ ਸੌਂਫ, ਮਲੱਠੀ, ਲਸੂੜੀਆਂ, ਗੁਲਾਬ, ਸਰਨਾ, ਬਾਂਸਾਂ ਦਾ ਮਿਸ਼ਰਣ, ਜੂਫਾ ਅਤੇ ਬਨਫਸਾ, ਇਹ 5 ਸਾਲ ਤੋਂ ਘੱਟ ਉਮਰ ਲਈ ਇਸ ਜੋਸ਼ਾਂਦੇ ਦੇ 4 ਹਿੱਸੇ ਕਰੋ, ਠੀਕ ਹੈ ਜੀ। ਅਤੇ ਇਹ ਮਤਲਬ ਐਡੀ ਤਕੜੀ ਚੀਜ਼ ਆ ਬਈ, ਇਹ ਸਿਆਲਾਂ ਦੇ ਵਿੱਚ ਆਪ ਵੀ ਯੂਜ ਕਰੋ ਅਤੇ ਕਬੂਤਰਾਂ ਨੂੰ ਵੀ ਪਿਆਓ। ਕਬੂਤਰਾਂ ਨੂੰ ਜੇ ਪਿਆਉਣਾ ਮਤਲਬ ਦੁੱਧ ਦੁੱਧ ਨਾ ਪਾਓ ਵਿੱਚ। ਅਤੇ ਇੱਕ ਆਪਾਂ ਜਿਵੇਂ ਆਹ ਹੈ ਹੁਣ ਆਹ ਦੇਖ ਲਓ, ਸ਼ਹਿਦ ਵੀ ਮੇਰਾ ਲਿਆ ਕੇ ਰੱਖਿਆ ਪਿਆ, ਇਹਦੇ ਵਿੱਚ ਸ਼ਹਿਦ ਵੀ ਮਿਲਾ ਸਕਦੇ ਹਾਂ। ਸ਼ਹਿਦ ਤਾਂ ਤੁਸੀਂ ਮਤਲਬ 10-12 ਦਿਨਾਂ ਬਾਅਦ ਵੈਸੇ ਹੀ ਨਾ ਇੱਕ ਚਮਚਾ 1 ਲੀਟਰ ਪਾਣੀ ਦੇ ਵਿੱਚ ਪਾ ਦਿਆ ਕਰੋ। ਜਿਵੇਂ ਹੁਣ ਮੈਂ ਇਹ ਪਾਣੀ ਗਰਮ ਕਰ ਲਿਆ ਹੈ ਨਾ, ਅਤੇ ਜਾਣੀ ਹੁਣ ਜਿਹੜਾ ਕਬੂਤਰਾਂ ਨੂੰ ਪਾਣੀ ਦੂਸਰੇ ਲੋਟ ਪਿਆਉਣਾ, ਉਹ ਪਾਣੀ ਮੈਂ ਮੰਨ ਲਓ ਵੀ ਤਾਜ਼ਾ ਕੱਢਣਾ ਮੋਟਰ ਚਲਾ ਕੇ, ਐਂ ਨਹੀਂ ਵੀ ਉਹ ਗਰਮ ਪਾਉਣਾ ਗਾ ਪਾਣੀ, ਉਹ ਪਾਣੀ ਗਰਮ ਨਹੀਂ ਕਰਨਾ ਬਈ, ਇਹ ਜਮਾਂ ਵਿੱਚ ਮਿਲ ਕੇ ਠੰਡਾ ਹੋ ਜਾਣਾ ਉਹਨੇ, ਠੀਕ ਹੈ। ਅਤੇ ਕਬੂਤਰ ਦੇਖੋ ਤੁਹਾਡੇ, ਹਲਦੀ ਇੱਕ ਇਹੋ ਜਿਹੀ, ਮਤਲਬ ਹਲਦੀ ਤਾਂ ਇੱਕ ਐਡੀ ਤਕੜੀ ਐਂਟੀਬਾਇਓਟਿਕ ਹੈ ਨਾ, ਹਲਦੀ ਅਤੇ ਕਾਲੀ ਮਿਰਚ, ਜਿਹੜੀ ਕਾਲੀ ਮਿਰਚ ਬੈਬਾਦੀ ਖਤਮ ਕਰਦੀ। ਮੈਂ ਕਹਿੰਦਾ ਤੁਹਾਡੇ ਕਬੂਤਰ ਤਾੜਾਂ ਦੇਖੋ ਮਾਰਦੇ ਮੈਂ ਠੱਪ ਠੱਪ ਵੱਜਦੀਆਂ, ਤੀਜੀ ਮੰਜ਼ਿਲ ਤੋਂ ਥੱਲੇ ਸੁਣਿਆ ਕਰਨਗੀਆਂ ਤੁਹਾਨੂੰ, ਜਿਹੜੇ ਭਰਾ ਦੇ ਕਿਤੇ ਤਾਹਾਂ ਕੋਠੇ ਤੀਜੀ ਮੰਜ਼ਿਲ 'ਤੇ ਰੱਖੇ ਵੇ ਆ। ਇਹ ਚੀਜ਼ ਵਰਤ ਕੇ ਦੇਖੋ ਵੀਰੇ, ਵਰਤਣੀ ਸਿਰਫ 2 ਦਿਨ ਆ ਹਫ਼ਤੇ 'ਚ ਇਹ, ਅਤੇ ਇਹਦੇ ਨਾਲ ਬਿਮਾਰੀ ਵੀ ਨਹੀਂ ਕੋਈ ਲੱਗਦੀ, ਜਿਵੇਂ ਵਾਇਰਸ ਵੂਰਸ ਵਗੈਰਾ ਕੁਛ ਨਹੀਂ ਆਉਂਦਾ ਗਿਆ। ਕਬੂਤਰ ਪੋਟ ਜਾਮ ਨਹੀਂ ਕਰਦਾ, ਕਿਉਂਕਿ ਪੋਟ ਜਾਮ ਕਬੂਤਰ ਉਦੋਂ ਕਰਦਾ ਜਦੋਂ ਕਬੂਤਰ ਦੀ ਪੇਟੀ ਜਾਮ ਹੋ ਜੇ, ਠੀਕ ਆ। ਇਹ 'ਚ ਸੌਂਫ ਆ, ਅਜਵਾਇਣ ਆ ਅਤੇ ਚਿੱਟਾ ਜੀਰਾ ਹੈ, ਉਹ ਮਤਲਬ ਇਹੋ ਜਿਹੀ ਇੱਕ ਚੀਜ਼ ਆ, ਉਹ ਪੇਟੀ ਜਾਮ ਹੀ ਨਹੀਂ ਹੋਣ ਦਿੰਦੀ। ਅਤੇ 10-15 ਦਿਨਾਂ ਦੇ ਵਿੱਚ ਬਾਅਦ ਤੁਸੀਂ ਜਿਵੇਂ ਹੁਣ ਸਿਆਲ ਆ, ਹੁਣ ਸਿਆਲਾਂ ਦੇ ਵਿੱਚ ਵੀ 15-20 ਦਿਨ ਬਾਅਦ ਜਿਵੇਂ ਆਪਣਾ ਤ੍ਰਿਫਲਾ ਪਿਆ ਡਾਬਰ ਦਾ, ਠੀਕ ਆ, ਜਿਹਨੂੰ ਜਲਾਬ ਕਹਿ ਦਿੰਦੇ ਹਾਂ ਆਪਾਂ, ਇਹ ਵੀ ਤੁਸੀਂ ਮਤਲਬ ਇੱਕ ਚਮਚਾ ਇੱਥੇ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਅਤੇ ਸਵੇਰ ਨੂੰ ਸਾਰੇ ਕਬੂਤਰ ਜਦੋਂ ਭੁੱਖੇ ਹੁੰਦੇ ਆ ਕਬੂਤਰ, ਅਤੇ ਕੁੰਡੀਆਂ 'ਚ ਪਾ ਦਿਓ ਅਤੇ ਪਤਲਾ ਕਰਕੇ ਜਿਵੇਂ ਜਾਣੀ ਥੋੜ੍ਹਾ ਥੋੜ੍ਹਾ ਪਾ ਦਿਓ 1-1, 2-2 ਲੀਟਰ ਪਾਣੀ ਦੇ ਵਿੱਚ, ਜਿਹੜਾ ਤੁਹਾਡਾ ਹਿਸਾਬ ਨਾਲ ਪਾਣੀ ਪੈਂਦਾ ਤੁਹਾਡੇ ਪੀਪੀਆਂ 'ਚ, ਪਲਾਸਟਿਕ ਦੀਆਂ ਪੀਪੀਆਂ ਲਾ ਲਓ ਹੁਣ ਸਾਰੇ, ਬਾਕੀ ਮਿੱਟੀ ਦੇ ਭਾਂਡੇ ਭੂੰਡੇ ਬੰਦ ਕਰ ਦਿਓ।
ਤੇ ਕਿਉਂਕਿ ਬਾਈ ਕਬੂਤਰ ਜਿਵੇਂ ਆਪਾਂ ਇਹ ਤ੍ਰਿਫਲਾ ਲਾਉਣਾ ਪਤਾ ਕਿਉਂ ਜ਼ਰੂਰੀ ਹੈ, 15 ਦਿਨਾਂ ਮਹੀਨੇ ਬਾਅਦ ਹੀ ਲਾ ਦਿਓ, ਚਲੋ 15 ਦਿਨ ਬਾਅਦ ਨਾ ਲਾਓ, ਮਹੀਨੇ ਬਾਅਦ ਪਾ ਦਿਓ। ਇਹ ਤਾਂ ਜ਼ਰੂਰੀ ਹੈ ਬਾਈ ਕਿਉਂਕਿ ਕਈ ਭਰਾਵਾਂ ਨੇ ਨਾ ਗਰਮ ਖੁਰਾਕ ਸ਼ੁਰੂ ਕਰਤੀ ਹੋਣੀ ਆ। ਕਬੂਤਰ ਨੂੰ ਬੈਲੈਂਸ ਰੱਖਣ ਦੀ ਖਾਤਰ, ਕਬੂਤਰ ਨੂੰ ਤਰ ਗਰਮ ਰੱਖਣ ਦੀ ਖਾਤਰ ਵੀ ਮਤਲਬ ਕਬੂਤਰ ਬਾਹਲਾ ਗਰਮ ਨਾ ਹੋ ਜਾਵੇ, ਮਤਲਬ ਉਹਨੂੰ ਇਨਫੈਕਸ਼ਨ ਨਾ ਹੋ ਜਾਵੇ ਜਾਂ ਕੁਛ ਹੋਰ, ਇਹ ਜਲਾਬ ਲਾਉਣਾ ਬਹੁਤ ਜ਼ਰੂਰੀ ਹੁੰਦਾ, ਨਿਹਾਇਤ ਹੀ ਜ਼ਰੂਰੀ ਆ ਇਹ। ਕਿਉਂਕਿ ਮੈਂ ਥੋੜ੍ਹੇ ਦਿਨ ਹੋਏ, ਮੈਂ ਪਿਛਲੇ ਐਤਵਾਰ ਪਾ ਕੇ ਹਟਿਆ ਅਜੇ, ਮੈਂ ਤੁਹਾਨੂੰ ਤਾਂ ਦੱਸ ਰਿਹਾ। ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸਦਾ, ਇਹ ਮੈਂ ਆਪ ਪਹਿਲਾਂ ਤਜਰਬੇ ਕੀਤੇ ਹੁੰਦੇ ਆ ਕਰਕੇ। ਕਬੂਤਰ ਤੁਸੀਂ ਮੇਰੇ ਦੇਖਦੇ ਹੋ ਨਿੱਤ, ਕੱਲ੍ਹ ਵੀ ਵੀਡੀਓ ਪਾਈ ਆ ਮੈਂ, ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਕਬੂਤਰ ਕਿਵੇਂ ਤਾੜਾਂ ਮਾਰਦੇ ਆਪਣੇ। ਤੇ ਹੁਣ ਇਹਨੂੰ ਆਪਾਂ ਛਾਣ ਕੇ, ਆਹ ਮੈਂ ਛਾਣ ਲੈਣਾ ਇੱਥੇ ਇਹਨੂੰ, ਤੇ ਛਾਣ ਕੇ ਤੇ ਇਹਨੂੰ ਆਪਾਂ ਉੱਪਰ ਲੈ ਜਾਣਾ। ਉੱਪਰ ਮੈਂ 20 ਲੀਟਰ ਪਾਣੀ ਦੇ ਵਿੱਚ ਇਹਨੂੰ ਪਾ ਕੇ ਤੇ ਕਬੂਤਰਾਂ ਨੂੰ ਪਿਆਉਣਾ। ਇਹ ਬਾਈ ਕੱਲ੍ਹ ਸ਼ਾਮ ਤੱਕ ਪਿਆ ਸਕਦੇ ਆ, ਕੁਛ ਨਹੀਂ ਹੁੰਦਾ ਇਹਨੂੰ। ਤੇ ਜਿਹੜਾ ਇਹਦੇ ਵਿੱਚ ਆਹ ਸਮਾਨਾ ਪਿਆ, ਇਹਨੂੰ ਤੁਸੀਂ ਫੇਰ ਰੱਖ ਲਓ ਐਂ ਇੱਕ ਦਿਨ ਬਈ ਨਹੀਂ, ਇੱਕ ਦਿਨ ਅੱਜ ਦਾ ਤੇ ਕੱਲ੍ਹ ਦਾ ਦਿਨ ਤਾਂ ਇਹੀ ਪਿਆਇਆ ਜਾਣਾ, ਠੀਕ ਆ। ਤੇ ਉਸ ਤੋਂ ਬਾਅਦ ਅਗਲੇ ਦਿਨ, ਅਗਲੀ ਵਾਰੀ ਇਹਨੂੰ ਰੱਖ ਲਓ, ਕੋਈ ਚੱਕਰ ਨਹੀਂ ਹੁੰਦਾ ਇਹਨੂੰ। ਅਗਲੇ ਅਗਲੇ ਹਫ਼ਤੇ ਫੇਰ ਇਹਨੂੰ ਐਂ ਵਾਲ ਲਿਓ ਇਹਦੇ ਵਿੱਚ ਐਂ, ਇਹਨੂੰ ਕੋਈ ਚੱਕਰ ਨਹੀਂ ਹੁੰਦਾ ਗਾ, ਖਰਾਬ ਨਹੀਂ ਹੁੰਦਾ ਇਹ, ਠੀਕ ਆ ਮੇਰੇ ਵੀਰ। ਤੇ ਇੰਨੀ ਕੁ ਵੀਡੀਓ ਸੀਗੀ, ਇਹਨੂੰ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵਰਤ ਕੇ ਦੇਖਿਓ ਬਾਈ, ਮਤਲਬ ਤੁਹਾਡੇ ਕਬੂਤਰ ਦੇਖੋ, ਮੈਂ ਤੁਹਾਨੂੰ ਦੱਸਤੀ ਗੱਲ ਵੀ ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਇੰਨੇ ਤੰਦਰੁਸਤ ਹੋ ਜਾਣਗੇ ਕਬੂਤਰ ਇਹਦੇ ਨਾਲ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਬਾਈ, ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲੇ ਕਰਾਓ ਭਰਾਵਾਂ ਤੋਂ ਸਪੋਰਟ ਕਰੋ ਯਾਰ। ਜੇ ਤੁਸੀਂ ਮਤਲਬ ਮੇਰੀ ਸਪੋਰਟ ਕਰੋਗੇ ਤਾਂ ਮੈਂ ਤੁਹਾਡੇ ਵਾਸਤੇ ਫਾਇਦੇ ਦੀਆਂ ਗੱਲਾਂ ਹੀ ਦੱਸੂਗਾ ਬਈ, ਠੀਕ ਹੈ। ਕਿਉਂਕਿ ਆਪਾਂ ਕੋਈ ਉਹ ਤਾਂ ਹੈ ਨਹੀਂ, ਆਪਾਂ ਨੂੰ ਇਹ ਤੋਂ ਕੋਈ ਫੇਮ ਚਾਹੀਦੀ ਆ ਆਪਾਂ ਨੂੰ ਜਾਂ ਕੋਈ ਪੈਸੇ ਆਮਦਨ ਚਾਹੀਦੀ ਨੂੰ, ਇਹੋ ਜਿਹਾ ਆਪਾਂ ਨੂੰ ਕੋਈ ਮਤਲਬ ਨਹੀਂ। ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ, ਆਪਾਂ ਨੂੰ ਹੈਗਾ ਵੀ ਤੁਹਾਡੇ ਕਬੂਤਰ ਤੰਦਰੁਸਤ ਰਹਿਣ ਤੁਹਾਡੇ, ਕਿਉਂਕਿ ਤੁਹਾਡੇ ਕਬੂਤਰ ਵੀ ਮੇਰੇ ਹੀ ਆ। ਮੈਨੂੰ ਆਪਾਂ ਹੈਗੇ ਆ ਮਤਲਬ ਪੰਛੀ ਐਨੀਮਲ ਲਵਰ, ਠੀਕ ਹੈ। ਜਿਵੇਂ ਹੁਣ ਆਹ ਮੇਰੇ ਕੋਲ ਕੁੱਤਾ ਇੱਥੇ ਫਿਰਦੀ ਹੈ, ਕੁੱਤੀ ਆਪਣੀ ਸੂਣ ਵਾਲੀ ਆ, ਉਹ 'ਤੇ ਬੈਠੀ ਸਾਹਮਣੇ, ਤੇ ਕੁੱਕੜ ਵੀ ਰੱਖੇ ਆ। ਤੇ ਪਹਿਲਾਂ ਤਾਂ ਮੇਰੇ ਕੋਲ ਕਾਫੀ ਕੁਛ ਰੱਖਿਆ ਹੁੰਦਾ ਸੀ, ਤੋਤੇ ਵੀ ਸੀਗੇ, ਖਰਗੋਸ਼ ਵੀ ਸੀ, ਬਹੁਤ ਕੁਛ ਸੀਗਾ। ਹੁਣ ਜਿਵੇਂ ਆਪਣੇ ਕੋਲੇ ਇੱਕ ਜੋੜਾ ਅਸੀਲ ਮੁਰਗਿਆਂ ਦਾ, ਮੁਰਗਾ ਇੱਕ ਮੁਰਗੀ ਆ ਤੇ 6 ਦੇਸੀ ਆ, ਜਿਹਦੇ ਵਿੱਚ 5 ਮੁਰਗੀਆਂ ਤੇ ਇੱਕ ਮੁਰਗਾ। ਉਹ ਵੈਸੇ ਲਿਆਂਦੇ ਆਪਾਂ ਉਹਨਾਂ ਨੂੰ ਕਬੂਤਰਾਂ ਨੂੰ ਗਰਮੀਆਂ ਸਿਆਲਾਂ 'ਚ ਸੋਰੀ ਆਂਡੇ ਉਂਡੇ ਪਾਉਣ ਵਾਸਤੇ ਉਹਨਾਂ ਦੇ, ਵੀ ਜਿਹੜੇ ਕਬੂਤਰ ਬੁੱਤੋਂ ਚਲੇ ਜਾਂਦੇ ਆ ਜਾਂ ਬੱਚਾ ਨਹੀਂ ਬਣਦਾ ਜਿਹਨਾਂ ਦੇ, ਜਾਂ ਕਬੂਤਰੀਆਂ ਆਂਡੇ ਨਹੀਂ ਧਰਦੀਆਂ, ਹੈ ਨਾ। ਤੇ ਇੱਕ ਭਰਾ ਨੇ ਅੱਜ ਦੋ ਤਿੰਨ ਕਮੈਂਟ ਕੀਤੇ ਸੀ ਪਿਛਲੀ ਵੀਡੀਓ 'ਤੇ, ਇੱਕ ਬਾਈ ਨੇ ਦੱਸਿਆ ਸੀਗਾ ਵੀ ਦਵਾਈਆਂ ਦਾ ਵੀ ਦੁਬਾਰੇ ਡਿਟੇਲ ਨਾਲ ਦੱਸੋ, ਹੈ ਨਾ, ਸ਼ਡਿਊਲ ਬਣਾ ਕੇ। ਬਾਈ ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਘਰੇ ਆ, ਫਰੀ ਆ, ਕੱਲ੍ਹ ਨੂੰ ਮੈਂ ਨਾ ਤੁਹਾਨੂੰ ਸਾਰੀਆਂ ਉਹ ਵੀਡੀਓ ਪਾਵਾਂਗੇ ਆਪਾਂ, ਤੇ ਉਹ ਦਵਾਈਆਂ ਬਾਰੇ ਤੁਹਾਨੂੰ ਸਾਰਾ ਕੁਝ ਦੱਸ ਦੂੰਗਾ, ਅਪਲੋਡ ਕਰ ਦੂੰਗਾ ਵੀਡੀਓ ਵੀ ਕਿਵੇਂ ਮਤਲਬ ਕਿਹੜੀ ਦਵਾਈ ਕਦੋਂ ਕਿਵੇਂ ਕਿੰਨੇ ਚਿਰ ਬਾਅਦ ਕਿੰਨੀ ਮਾਤਰਾ 'ਚ ਵਰਤਣੀ ਆ, ਠੀਕ ਆ। ਵੈਸੇ ਇੱਕ ਹੋਰ ਗੱਲ ਆ ਬਾਈ, ਜਿੰਨਾ ਤੁਸੀਂ ਆਹ ਦੇਸੀ ਚੀਜ਼ਾਂ ਵਰਤੋਂਗੇ, ਦਵਾਈਆਂ ਤੋਂ ਪਰਹੇਜ਼ ਕਰੋਗੇ, ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ। ਕਿਉਂਕਿ ਮੇਰੇ ਕੋਲ ਦਵਾਈਆਂ ਪਈਆਂ ਤਾਂ ਹੈਗੀਆਂ ਸਾਰੀਆਂ, ਮੈਂ ਇੱਕ ਦਿਨ ਤੁਹਾਨੂੰ ਦੱਸਿਆ ਵੀ ਸੀ, ਉਹ ਜਿਹੜੀਆਂ ਆਯੁਰਵੈਦ ਵਾਲੀਆਂ ਦੇਸੀ ਦਵਾਈਆਂ ਨਾ, ਤਿੰਨ ਚਾਰ ਵੀਡੀਓ ਪਿੱਛੇ ਕੱਢ ਕੇ ਦੇਖ ਲਿਓ ਵੀਡੀਓ, ਉਹਦੇ ਵਿੱਚ ਸਾਰੀ ਮੇਰੀ ਡਿਟੇਲ ਦੱਸੀ ਹੋਈ ਆ।
ਤੇ ਇੱਕ ਦੋ ਕਮੈਂਟ ਹੋਰ ਸੀਗੇ, ਉਹ ਕੋਈ ਗੱਲ ਨਹੀਂ, ਮੈਂ ਕਮੈਂਟ ਪੜ੍ਹੇ ਸੀ ਵੈਸੇ, ਹੁਣ ਮੇਰੇ ਦਿਮਾਗ 'ਚੋਂ ਨਿਕਲ ਗਏ। ਮੈਂ ਨਾ ਕਮੈਂਟ ਕੱਲ੍ਹ ਨੂੰ ਰੀਡ ਕਰਕੇ ਤੇ ਮੈਂ ਤੁਹਾਨੂੰ ਕੱਲ੍ਹ ਨੂੰ ਸਾਰੇ ਨਾਲੇ ਤਾਂ ਕਮੈਂਟਾਂ ਦੇ ਜਵਾਬ ਦਊਂਗਾ ਕੱਲ੍ਹ ਵਾਲੀ ਵੀਡੀਓ 'ਚ, ਤੇ ਨਾਲੇ ਜਿਵੇਂ ਬਾਈ ਨੇ ਪੁੱਛਿਆ ਉਵੇਂ ਆਪਾਂ ਉਸ ਤਰੀਕੇ ਨਾਲ ਦੱਸ ਦਿਆਂਗੇ। ਬਾਕੀ ਤੁਸੀਂ ਦੇਸੀ ਚੀਜ਼ਾਂ ਵਰਤਿਆ ਕਰੋ। ਆਹ ਦੇਖ ਲਓ, ਆਹ ਜਿਹੜੀ ਆਹ ਹੁਣ ਛੋਲੇ ਪਏ ਆ, ਘੋੜੇ ਦੀ ਖੁਰਾਕ ਆ, ਤੇ ਇਹ ਆਪਾਂ ਵੇਖ ਲਓ ਕਬੂਤਰਾਂ ਨੂੰ ਦਿੰਦੇ ਹਾਂ। ਹੁਣ ਮੇਰੇ ਕੋਲ ਬੱਚੇ ਕੱਢੀ ਬੈਠਾ ਮੈਂ, ਕੱਲ੍ਹ ਵਾਲੀ ਵੀਡੀਓ ਸਾਰਾ ਤੁਹਾਨੂੰ ਦਿਖਾਇਆ, ਦੇਖ ਲਓ ਬੱਚੇ ਕਿਵੇਂ ਤੰਦਰੁਸਤ ਆ ਆਪਣੇ। ਤੇ ਇਹ ਮੈਂ ਵੇਖ ਲਓ ਸਾਰੇ ਦੇਣੇ ਆ ਛੋਲੇ ਹੁਣ ਕਬੂਤਰਾਂ ਨੂੰ ਤੇ ਬੱਚਿਆਂ ਨੂੰ ਦੇਣੇ ਆ, ਸੌਰੀ। ਤੇ ਮੰਨ ਲਓ ਮੈਨੂੰ 10-11 ਵੱਜਣੇ ਆ ਹੁਣ ਕੋਠੇ ਦੇ ਖੁੱਡਿਆਂ ਦੇ ਵਿੱਚ ਕਬੂਤਰ ਐਨ ਚੰਗੀ ਤਰ੍ਹਾਂ ਕੁੱਕੜ ਕੱਕੜ ਸਾਰਾ ਕੁਝ ਦੇਖ ਕੇ ਤਸੱਲੀ ਨਾਲ, ਤੇ ਬਾਈ ਫੇਰ ਤੰਦਰੁਸਤ ਰਹਿੰਦੇ ਆ ਇਹ। ਤੇ ਜੇ ਆਪਾਂ ਕਹੀਏ ਵੀ ਮੈਂ ਦਾਣੇ ਸਿੱਟੇ ਮੂਹਰੇ ਤੇ ਪਾਣੀ ਰੱਖਿਆ ਠੰਡਾ ਤੱਤਾ ਜਿਹੋ ਜਿਹਾ ਤੇ ਉਤਰਿਆ ਵਾਂ ਥੱਲੇ, ਤੇ ਫੇਰ ਨਹੀਂ ਬਾਈ ਇਹਨਾਂ ਨੇ ਤੰਦਰੁਸਤ ਰਹਿਣਾ ਗਾ, ਕਿਉਂਕਿ ਇਹ ਯਾਰ ਫੁੱਲ ਵਰਗੇ ਤਾਂ ਹੈਗੇ ਆ, ਮਾਸੂਮ ਜਿਹੀ ਚੀਜ਼ ਆ ਇੱਕ, ਮਤਲਬ 100 ਗ੍ਰਾਮ ਦਾ ਪੰਛੀ ਕਿੱਡਾ ਕੁ ਕਿਤੇ ਕੀ ਆ। ਇਹਨੂੰ ਜਿੰਨਾ ਆਪਾਂ ਪਿਆਰ ਨਾਲ ਜਿੰਨਾ ਵਧੀਆ ਰੱਖਾਂਗੇ, ਉਨਾ ਇਹ ਤੰਦਰੁਸਤ ਰਹੂਗਾ। ਠੀਕ ਆ। ਬਾਕੀ ਇਹਨੂੰ ਕੁਦਰਤੀ ਮਾਹੌਲ ਦੇ ਵਿੱਚ ਠੀਕ ਆ, ਜਿਵੇਂ ਆਹ ਤੁਸੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਖੁੱਡੇ ਖਾਡੇ ਨਾ ਢਕਿਓ। ਮੈਂ ਨਾ ਇੱਕ ਵਾਰੀ ਵੀਡੀਓ ਦੇਖੀ ਸੀ ਇੱਕ, ਉਹ ਚੱਲਦੀ ਉਹ ਭਰਾ ਖਣੀ ਹੁਣੇ ਥੋੜ੍ਹੇ ਦਿਨ ਹੋ ਗਏ, 15-20 ਕੁ ਦਿਨ, ਮਹੀਨੇ ਕੁ ਦੀ ਗੱਲ, ਉਹਨੇ ਵੀਡੀਓ ਪਾ ਵੀ ਦਿੱਤੀ, ਕਹਿੰਦਾ ਬਾਈ ਖੁੱਡੇ ਢੱਕ ਲਓ, ਰੋਸ਼ਨਦਾਨ ਬੰਦ ਕਰ ਦਿਓ, ਫਲਾਨਾ ਕਰ ਦਿਓ। ਵੀਰੇ ਮੈਂ ਕਿਹਾ ਰੋਸ਼ਨਦਾਨ ਨਹੀਂ ਬੰਦ ਕਰਨੇਗੇ, ਕਿਉਂਕਿ ਇਹਨਾਂ ਨੂੰ ਹਵਾ ਕਰਾਸਿੰਗ ਹੋਣੀ, ਵੈਂਟੀਲੇਸ਼ਨ ਬਹੁਤ ਜ਼ਰੂਰੀ ਆ ਖੁੱਡਿਆਂ ਵਿੱਚ। ਹਾਂ, ਖੁੱਡੇ ਢੱਕੋ, ਸੇਬਿਆਂ ਵਾਲੀ ਬੋਰੀ ਨਾਲ ਢੱਕ ਲਓ, ਜਿੱਥੇ ਮਤਲਬ ਸਿੱਧੇ ਡਾਇਰੈਕਟ ਹਵਾ ਨਾ ਪਵੇ ਜਿਹਦੇ 'ਤੇ। ਜਿੱਥੇ ਜਾਲੀ ਮੱਛਰ ਵਾਲੀ ਲੱਗੀ ਹੈ, ਜਿਹੇ ਜਿਹਾ ਸਾਹਮਣੇ ਬਰੀਕ ਜਾਲੀ ਲੱਗੀ, ਜੇ ਇਹੋ ਜਿਹੀ ਜਾਲੀ ਲੱਗੀ ਆ ਨਾ ਤਾਂ ਕੋਈ ਐਡੀ ਬਾਹਲੀ ਖਾਸ ਗੱਲ ਨਹੀਂ ਹੁੰਦੀ। ਇਹਨੂੰ ਅੱਧੀ ਕੁ ਢੱਕ ਦਿਓ, ਜਿਵੇਂ ਬਾਹਲੀ ਵੱਡੀ ਆ ਕੋਈ ਜਾਲੀ, ਅੱਧੀ ਰੱਖ ਲਓ। ਹਵਾ ਕਰਾਸ ਹੋਣੀ ਬਹੁਤ ਹੀ ਜ਼ਰੂਰੀ ਆ ਖੁੱਡਿਆਂ ਦੇ ਵਿੱਚ, ਨਹੀਂ ਤਾਂ ਬਾਈ ਉੱਧਰੋਂ ਬਿੱਠਾਂ ਦੀ ਥੱਲਿਓਂ ਸੰਘੱਟ ਚੜ੍ਹੀ ਜਾਂਦਾ ਤੇ ਉੱਧਰੋਂ ਹਵਾ ਬੰਦ ਕਰ ਦਿੰਦੇ ਆਪਾਂ, ਕਬੂਤਰ ਐਟੋਮੈਟਿਕ ਹੀ ਬਿਮਾਰ ਹੋ ਜਾਣੇ ਤੁਹਾਡੇ, ਬਿਮਾਰ ਹੋ ਜਾਣਾ, ਅੱਖਾਂ ਵਾਲੀ ਬਿਮਾਰੀ ਆ ਜਾਣੀ ਆ, ਕਬੂਤਰਾਂ ਦਾ ਲੀਵਰ ਖਰਾਬ ਹੋ ਜਾਣਾ, ਲੀਵਰ ਖਰਾਬ ਹੋ ਗਿਆ ਕਬੂਤਰਾਂ ਨੂੰ ਦੂਜੀ ਬਿਮਾਰੀ ਪੈ ਜਾਣੀ। ਇਸ ਕਰਕੇ ਮੇਰਾ ਵੀਰ ਖੁੱਡੇ ਨਹੀਂ ਬੰਦ ਕਰਨਗੇ, ਖੁੱਡੇ ਸਾਫ਼ ਕਰਨੇ, ਸਫਾਈ ਰੱਖਣੀ ਨਿਹਾਇਤ ਹੀ ਜ਼ਰੂਰੀ ਆ, ਕਿਉਂਕਿ ਗੁਰਬਾਣੀ ਦਾ ਵੀ ਸ਼ਬਦ ਆ, ਗੁਰਬਾਣੀ ਵਿੱਚ ਬਚਨ ਆ ਵੀ ਜਿੱਥੇ ਸਫਾਈ ਉੱਥੇ ਖੁਦਾਈ। ਠੀਕ ਆ। ਜੇ ਤੁਹਾਨੂੰ ਲੱਗਦਾ ਵੀ ਬਿੱਠਾਂ ਜ਼ਿਆਦੇ ਆ ਤਾਂ ਮੋਟੀਆਂ ਮੋਟੀਆਂ ਬਿੱਠਾਂ ਪੱਤੀ ਪੁੱਤੀ ਮਾਰ ਕੇ ਖੁਰਚ ਲਓ, ਤੇ ਅਦਰਵਾਈਜ਼ ਝਾੜੂ ਨਾਲ ਸਾਫ਼ ਕਰਕੇ ਇਕੱਠੀਆਂ ਕਰਕੇ ਝਾੜੂ ਮਾਰੋ, ਭਾਵੇਂ ਡੇਲੀ ਮਾਰੋ। ਸਫਾਈ ਜ਼ਰੂਰ ਰੱਖੋ, ਕਿਉਂਕਿ ਕਬੂਤਰ ਇੱਕ ਤਾਂ ਬਿੱਠ ਨਹੀਂ ਚੁਗਦਾ ਗਿਆ, ਕਿਉਂਕਿ ਸੁੱਕੀਆਂ ਬਿੱਠਾਂ, ਵੈਸੇ ਠੰਡ ਆ, ਕਬੂਤਰ ਦਾਣਾ ਵਧੀਆ, ਦਾਣਾ ਇੱਕ ਟਾਈਮ ਪਾਓ, ਠੀਕ ਆ। ਐਵੇਂ ਬੱਚਿਆਂ ਨੂੰ ਵੀ ਜੇ ਪਾਉਣਾ ਤਾਂ ਮਾੜਾ ਮੋਟਾ ਦਾਣਾ ਬੱਚਿਆਂ ਨੂੰ ਸਵੇਰੇ ਰੋਟੀ ਰਾਟੀ ਪਾ ਦਿਆ ਕਰੋ। ਤੇ ਅੱਵਲ ਤਾਂ ਸਾਰਿਆਂ ਦੇ ਜੋੜੇ ਲਾਗੀ ਕੀਤੇ ਹੋਣੇ ਆ। ਤੇ ਠੀਕ ਆ ਬਾਈ, ਵੀਡੀਓ ਵੱਡੀ ਹੋ ਜਾਣੀ ਆ ਤੇ ਮੈਂ ਹੁਣ ਕੋਠੇ 'ਤੇ ਚੱਲਦਾ, ਪਾਣੀ ਪੂਣੀ ਪਾਉਣਾ ਕਬੂਤਰਾਂ ਨੂੰ, ਦਾਣੇ ਪਾਣੀ ਪਾਉਣਾ। ਤੇ ਮੇਰਾ ਵੀਰ ਵੀਡੀਓ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਿਉਂਦੇ ਵਸਦੇ ਰਹੋ ਬਾਈ, ਰੱਬ ਰਾਖਾ।